ਸਰਕਾਰ ਜੋ ਫੀਡ ਕਰਦੀ ਆ ਉੱਤੇ ਨਾ ਪ੍ਰਵਾਹ ਕਰਿਆ ਕਰੋ ਜੀ ਤੁਸੀਂ ਪਹਿਲਾਂ ਇਹ ਦੱਸੋ ਕਾਲਾ ਚਸ਼ਮਾ ਜੱਜਦਾ ਹੈ ਜੱਜਦਾ ਕਿ ਨਹੀਂ ਜੱਜਦਾ ਗੋਰੇ ਮੁਖਰੇ ਤੇ ਗੋਰੇ ਮੁਖਰੇ ਤੇ ਜੱਜਦਾ ਕਿ ਨਹੀਂ ਜੱਜਦਾ ਗੋਰੇ ਮੁਖਰੇ ਦੀ ਗੱਲ ਕਰ ਰਹੀ ਅੱਜ ਸੀਆਈ ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀਗਾ ਕਿ ਇੱਕ ਤਾਂ ਵਧੀਆ ਪਾਈਦੇ ਆ ਤੇ ਜਦ ਪਾਈਦੇ ਆ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾਹ ਵੀ ਲਈਦੇ ਆ ਇਹ ਸ਼ੁਕਰ ਹੈ ਲਾਹ ਤੇ ਜੇ ਲਾਪਰੀਤ ਨੇ ਕੱਦਾ ਕੁਛ ਹੁਣ ਮਾਰਤਾ ਹੀ ਫੇਰ ਕੀ ਹੋ ਗਿਆ 10 ਦਿਨ ਦਾ ਭਾਈ ਚਲੋ ਛੱਡੋ ਇਹ ਗੱਲਾਂ ਨੂੰ ਔਨਰੇਬਲ ਵੈਸੇ ਤਾਂ ਆ ਆ ਸਾਹਮਣੇ ਗੇਟ ਹੈ ਜੀ ਪੰਜਾਬ ਪੁਲਿਸ ਲਾਈਨ ਪਟਿਆਲਾ ਹੁਣ ਮੈਨੂੰ ਤਾਂ ਨਿਕਲਣ ਵੇਲੇ ਵੀ ਤੁਸੀਂ ਘੇਰਿਆ ਹੋਇਆ ਮਤਲਬ ਕਿ ਪ੍ਰੈਸ ਦੇ ਇਹ ਸਾਰਾ ਜਿਹੜਾ মিডিਆ ਟ੍ਰਾਇਲ ਸਰਕਾਰ ਕਰਨਾ ਚਾਹੁੰਦੀ ਹੈ ਨਾ ਜੀ ਉਹਨਾਂ ਨੂੰ ਮੁਬਾਰਕ ਮੈਂ ਅੱਜ ਕਿਉਂ ਆਇਆ ऑनरेबल सुप्रीम कोर्ट ਦੀਆਂ ਇਹ ਡਾਇਰੈਕਸ਼ਨ ਨੇ ਤੇ ऑनरेबल सुप्रीम कोर्ट ਚ ਦਾਸ ਦਾ اٹਟ ਵਿਸ਼ਵਾਸ ਆ ਔਰ ਮੇਰਾ ਇਹ ਮੰਨਣਾ ਹੈ ਕਿ ਨਿਆਇਪਾਲਿਕਾ ऑनरेबल ਹਾਈ ਕੋਰਟ ਚ ਜਦੋਂ ਮੈਨੂੰ ਰਿਲੀਫ ਮਿਲੀ ਉਦੋਂ ਵੀ ਸਰਕਾਰ ਨੂੰ ਕੋਈ ਜਵਾਬ ਨਹੀਂ ਆਇਆ ਔਰ ਜੇ ਸੁਪਰੀਮ ਕੋਰਟ ਚ ਅੱਜ ਸਰਕਾਰ ਗਈ ਹੈ ਜਮਾਨਤ ਮੇਰੀ ਕੈਂਸਲ ਕਰਾਉਣ ਲਈ 3 ਸਾਲ ਲੱਗੇ ਜੀ ਇਹਨਾਂ ਨੂੰ ਇਸ ਕੰਮ ਤੇ ਲੱਗੇ ਆ ਔਰ ਤੁਸੀਂ ਹੈਰਾਨ ਹੋਵੋਗੇ ਕਿ ਕਰੋੜਾਂ ਅਰਬਾਂ ਰੁਪਈਆ 25 30 50 ਲੱਖ ਇੱਕ ਤਰੀਕ ਦਾ ਖਰਚਦੇ ਆ ਮੇਰੀ ਜਮਾਨਤ ਕੈਂਸਲ ਕਰਾਉਣ ਸਿਆਸੀਕਰਨ ਇਸ ਤਰੀਕੇ ਨਾਲ ਹੋ ਰਿਹਾ ਤੁਹਾਨੂੰ ਪਤਾ ਮਗਰ ਔਨਰੇਬਲ ਸੁਪਰੀਮ ਕੋਰਟ ਦੇ ਇਹ son after hearing hearing learned counsel for the parties and considering the detailed affidavit mm -hmm. filed by the petitioner and its reply, we are of the view that respondent is required to join investigation. Learned senior counsel for the respondent assures. That the respondent, respondent shall appear on the date so fixed by this court, whereby further investigation may be completed and the interrogation, if any, required may be done by the concerned investigation, investigating officer. Again, Honorable Court, in view of the above, we direct. that the respondent shall appear on 17th march 2025 at 11 am at sit headquarters patiala on the said date the investigation be completed bade dhyan naal vekho honorable supreme court ki keh rahi hai ki complete investigation aur us to baad further interrogation is required the respondent shall appear on the next date at the same time and shall cooperate in completion of the investigation matlab ek wari nahi panch wari mai dhanwad di hai ki honorable supreme court ne kiya ki bhai investigation complete karo aur assi kiya si kyunki misleading fact rakhe gaye si ਹਨਰੇਬਲ ਸੁਪਰੀਮ ਕੋਰਟ ਚ ਬਾਈ ਦਾ ਗਵਰਨਮੈਂਟ ਏਜੀ ਸਾਹਿਬ ਵੱਲੋਂ ਕੀ ਇਹ ਜਵਾਬ ਨਹੀਂ ਦਿੰਦਾ ਜੀ ਦੇਖੋ ਤੁਸੀਂ ਉਹ ਚਾਰਟ ਮੰਗਾਇਓ ਜੀ ਮੇਰਾ ਤੁਸੀਂ ਇਸ ਗੱਲ ਨੂੰ ਬੇਖੂਬੀ ਜਾਣਦੇ ਹੋ ਕਿ ਜਿੰਨੀ ਕਵਾਰੀ ਮੈਂ ਆਉਣਾ ਉਨੀ ਕਾਰੀ ਤੁਸੀਂ ਆਉਨੇ ਮੈਨੂੰ ਜਿੰਨੀ ਵਾਰੀ ਵੀ ਸੱਦਿਆ ਔਰ ਇਹ ਚੌਥੀ ਸੈਟ ਹੋ ਗਈ ਜੀ ਮੈਂ ਹਰ ਸੈਟ ਕੋਲ ਪੇਸ਼ ਹੁੰਦਾ ਰਿਹਾ ਔਰ ਇਹ 2022 ਤੋਂ سلسلہ ਚੱਲ ਰਿਹਾ ਜੇ 2025 ਆ ਗਿਆ ਸੋ ਮੈਂ ਸ਼ੁਕਰਗੁਜ਼ਾਰ ਆ ਆਨਰੇਬਲ ਸੁਪਰੀਮ ਕੋਰਟ ਦਾ ਕਿ ਇਹਨਾਂ ਨੇ ਕਿਹਾ 17 ਵੱਧ ਤੋਂ ਬਾਅਦ 18 ਮਗਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੋ ਕੰਪਲੀਟ ਔਰ ਕੰਪਲੀਟ ਕਰਕੇ ਫਿਰ ਚਲਾਨ ਪੇਸ਼ ਕਰੋ ਇਸ ਲਈ ਮੈਨੂੰ ਬੜੀ ਤਸੱਲੀ ਹੋਊਗੀ ਖੁਸ਼ੀ ਹੋਊਗੀ ਕਿ ਜੇ ਇਸ ਆਨਰੇਬਲ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਸਰਕਾਰ ਇਨ ਬਿਨ ਪਾਲਨ ਕਰੇ ਕਿਉਂਕਿ ਜੇ ਨਹੀਂ ਕਰਦੀ ਤਾਂ ਫਿਰ ਇਹ ਅੱਗੇ ਉਹਦੇ ਚ ਲੀਗਲ ਇਮਪਲੀਕੇਸ਼ਨ ਕੀ ਹੋਊਗੀ ਸਮਾਂ ਹੁਣ ਤੇ ਦੱਸਾਂਗੇ ਮਗਰ ਮੈਂ ਕਿ ਚਾਰਟ ਬਣਾ ਕੇ ਲਿਆਇਆ ਤੁਸੀਂ ਵੇਖੋਗੇ ਉਦੋਂ ਸੇ ਟੋਰ ਸੀ ਮੈਨੂੰ 18 12 23 ਨੂੰ ਸੱਦਿਆ ਗਿਆ ਮੈਂ ਉਸ ਦਿਨ 7-8 ਘੰਟੇ ਲਾਏ ਜਦੋਂ ਦੂਜੇ ਦਫ਼ਤਰ 'ਚ ਤੁਸੀਂ ਨਾਲ ਹੀ ਆਉਂਦੇ ਸੀ ਜਦੋਂ ਚੀਨਾ ਸਾਹਿਬ ਯਾਰ ਲੋਗੋਂ ਨਹੀਂ ਚੇ ਕਰਦਾ ਮੜੂ ਉਸ ਤੋਂ ਬਾਅਦ 17 27 12 23 ਮੈਨੂੰ ਸੱਦਿਆ ਗਿਆ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਸ਼ਹੀਦੀ ਦਿਹਾੜੇ ਆ ਔਰ ਛੋਟੇ ਸ਼ਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ ਉਸ ਦਿਨ ਮੇਰੇ ਤੋਂ ਨਹੀਂ ਆਇਆ ਜਾਣਾ ਮੈਂ ਪਹਿਲਾਂ ਹੀ ਮਾਫੀ ਮੰਗੀ ਸੀ ਫਿਰ 30 12 23 ਨੂੰ ਮੈਂ ਫੇਰ ਅਪੀਅਰ ਹੋਇਆ ਤੁਸੀਂ ਵੀ ਮੇਰੇ ਨਾਲ ਉੱਥੇ ਸੀਗੇ ਹਾਜ਼ਰ ਉਸ ਤੋਂ ਬਾਅਦ ਉਹਨਾਂ ਦੀ ਰਿਟਾਇਰਮੈਂਟ ਤਰੀਕ ਤੇ ਵੀ ਪੇਸ਼ ਹੋਏ ਆਪਾਂ ਫਿਰ 16 1 24 ਮੈਂ ਫੇਰ ਅਪੀਅਰ ਹੋਇਆ ਫੇਰ 6 3 24 ਨੂੰ ਅਪੀਅਰ ਹੋਇਆ ਫੇਰ ਮੇਰੀ ਇੱਕ ਤਾਰੀਖ ਸੀ 18 6 24 ਨੂੰ ਜਦੋਂ ਆਨਰੇਬਲ ਕੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਨੇ ਜੀਤੇ ਮੇਰਾ ਕੇਸ ਚੱਲਦਾ ਉੱਥੇ ਕਿਹਾ ਸੀਗਾ ਕਿ ਸੰਜੀਤ ਸਿੰਘ ਵਾਲਾ ਡਿਫਾਮੇਸ਼ਨ ਕੇਸ ਕਿ ਤੁਹਾਨੂੰ ਉੱਥੇ ਹਾਜ਼ਰ ਹੋਣਾ ਪੈਣਾ ਇਸ ਲਈ ਮੈਂ ਇੱਥੇ ਨਹੀਂ ਆ ਸਕਿਆ ਸੀ ਕੋਈ ਕੋਰਟ ਦਾ ਆਰਡਰ ਸੀ ਉਸ ਤੋਂ ਬਾਅਦ 18 7 ਨੂੰ ਇਹਨਾਂ ਨੇ ਅਗਲੇ ਦਿਨੀ ਮੈਨੂੰ ਫੇਰ 18 ਸਤ ਨੂੰ ਫੇਰ ਸੱਦਿਆ ਅ ਮਹੀਨੇ ਮਗਰੋਂ ਔਰ ਉਸ ਦਿਨ ਵੀ ਮੇਰੀਆ ਸੀ ਜੀ ਐਮ ਕੋਰਟ ਚ ਅ ਤਾਰੀਖ ਸੀ ਇਸ ਲਈ ਮੈਂ ਨਹੀਂ ਆ ਸਕਿਆ ਫਿਰ ਇਹਨਾਂ ਨੇ ਮੈਨੂੰ 20 ਸਤ ਨੂੰ ਫੇਰ ਸੱਦ ਲਿਆ ਜਦ ਕਿ ਮੈਂ ਕਿਹਾ ਵੀ ਸੀ ਕਿ 23 ਸਤ ਨੂੰ ਮੇਰਾ ਸੁਪਰੀਮ ਕੋਰਟ ਚ ਕੇਸ ਲੱਗਿਆ ਸੋ ਜਿਹੜੇ 23 ਸਤ ਨੂੰ ਸੁਪਰੀਮ ਕੋਰਟ ਜਾਣਾ ਮੈਂ ਜਾ ਕੇ ਤਿਆਰੀ ਵੀ ਤਾਂ ਕਰਾਉਂਗਾ ਇਸੇ ਤਰ੍ਹਾਂ 37 ਨੂੰ ਸੱਦਿਆ ਉਹ ਦਿਨ ਮੇਰੀ ਤਰੀਖ ਸੀ ਮੈਂ ਫੇਰ ਨਹੀਂ ਆ ਸਕਿਆ 8 8 ਨੂੰ ਮੈਂ ਫੇਰ ਆਇਆ 24 ਚ ਔਰ ਅੱਜ ਮੈਂ ਫੇਰ ਆਇਆ on the directions of supreme court ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਰਕਾਰ ਵੀ ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਨੂੰ ਇਨ ਬਿਨ ਪਾਲਣਾ ਕਰੂਗੀ ਔਰ ਕੱਲ ਤੱਕ ਇਸ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰੂਗਾ ਸਰ ਕੱਲ ਕਿੰਨੇ ਕਿੰਨੇ ਵਜੇ ਬੁਲਾਇਆ ਕੋਈ ਟਾਈਮ ਨਹੀਂ ਦਿੱਤਾ ਇਹ ਤਾਂ ਕੋਰਟ ਨਹੀਂ ਰੱਖਿਆ ਹੋਇਆ ਜੀ ਸਾਨੂੰ ਇਸ ਗੱਲ ਦੀ ਤਸੱਲੀ ਹੈ ਦੇਖੋ ਕਿ ਕੋਰਟ ਨੇ ਅਸੀਂ ਕੋਰਟ ਨੂੰ ਇਹ ਕਿਹਾ ਮੇਰੇ ਵਕੀਲਾਂ ਨੇ ਕਿ ਜਨਾਬ ਟਾਈਮ ਤੇ ਸਮਾਂ ਤੁਸੀਂ ਮੁਕਰਰ ਕਰ ਦੋ ਅਸੀਂ ਪਹੁੰਚਾਂਗੇ ਮਗਰ ਹਾਂ ਇਹ ਗੱਲ ਜ਼ਰੂਰ ਕਹਿ ਦਿਓ ਕਿ ਇਨਵੈਸਟੀਗੇਸ਼ਨ ਕੰਪਲੀਟ ਕਰ ਦੇਣ ਵੇਖੋ ਮਜ਼ਾਕ ਨਹੀਂ ਹੈ ਬੇਨਤੀ ਸੁਣਿਓ ਬੇਨਤੀ ਸੁਣਿਓ ਮਜ਼ਾਕ ਨਹੀਂ ਹੈ 2013 ਦੇ ਕੇਸ ਹੈ ਕੇਸ ਤਾਂ ਕੋਟਾ ਚ ਨਿਬੜ ਗਏ ਠੀਕ ਹੈ ਜੀ ਅੱਜ 2025 ਚੜ ਗਈ ਆ ਔਰ ਮੇਰੇ ਤੇ ਜਦੋਂ 4 ਏ ਡੀ ਜੀ ਪੀ ਬਦਲ ਕੇ 3 ਡੀ ਜੀ ਪੀ ਬਦਲ ਕੇ ਏ ਜੀ ਬਦਲ ਕੇ ਇਹ ਕੇਸ ਦਰਜ ਹੋਇਆ ਛੱਟੋਪਾਦਿਆ ਤੋਂ ਉਸ ਸਮੇਂ ਨੂੰ ਵੀ 4 ਸਾਲ ਬੀਤ ਗਏ 21 ਦਾ ਸੀ ਅੱਜ 25 ਚੜ ਗਈ ਹੈ ਸੋ ਬਟ ਆਬਵੀਅਸਲੀ ਕੋਈ ਕੇਸ ਨੂੰ ਤੁਸੀਂ ਸਿਆਸੀ ਬਦਲਾਖੋਰੀ ਕਰਕੇ ਇੰਨਾ ਲੰਮਾ ਚਿਰ ਨਹੀਂ ਕਿਸੇ ਨਾਲ ਜੋ ਕੋਈ ਫੈਕਟਸ ਹੈ ਰੱਖੋ ਕਿਉਂਕਿ ਜਦੋਂ ਮੈਨੂੰ ਜ਼ਮਾਨਤ ਵੀ ਮਿਲੀ ਸੀ ਆਨਰੇਬਲ ਹਾਈ ਕੋਰਟ ਦੇ ਡਬਲ ਬੈਂਚ ਤੋਂ ਉਦੋਂ ਵੀ ਕਿਹਾ ਗਿਆ ਸੀਗਾ ਆਨਰੇਬਲ ਕੋਰਟ ਦੇ ਇਹ ਰਿਕਾਰਡ ਕੀਤਾ ਕਿ ਭਾਈ देयर ਇਜ਼ ਨੋ ਐਵਿਡੈਂਸ ਜਿਹੜਾ ਐਵੀਡੈਂਸ ਤੁਸੀਂ ਰੱਖ ਰਹੇ ਹੋ ਬਿਲਕੁਲ ਫਰੇਲ ਹੈ ਨਾਟ ਕ੍ਰੈਡੀਬਲ ਹੈ ਕੋਈ ਰਿਕਵਰੀ ਕੁਛ ਨਹੀਂ ਮਜ਼ਾਕ ਥੋੜੀਏ ਕਿ ਤੁਸੀਂ ਸਿਆਸੀ ਬਦਲਾਖੋਰੀ ਤੇ ਜੀਚੇ ਮਰਜੀ ਐਨਡੀਪੀਐਸ ਦੇ ਪਰਚੇ ਪਣਾ ਦਿਓਗੇ ਤੇ ਠੋਕ ਦਿਓਗੇ ਇਸ ਲਈ ਇਹ ਕੋਰਟ 'ਚ ਵੀ ਸੈਟਲ ਹੋਇਆ ਔਰ ਮੈਨੂੰ ਆਸ ਹੈ ਉਮੀਦ ਹੈ ਕਿ ਹੁਣ ਸਰਕਾਰ ਨੂੰ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਪੈਣੀ ਹੈ ਤੇ ਸਿਆਸਤ ਨਹੀਂ ਖੇਡ ਪਾਉਣਗੇ ਇਹੀ ਮੈਂ ਚਾਹੁੰਨਾ ਕੀ ਬੜੀ ਸਿਆਸਤ ਖੇਡ ਲਈ ਪਾਈ ਤਾਂ ਇੱਥੇ ਜਿਹੜੇ ਵੱਡੋ ਜਿਹੜੇ ਐਕਸ਼ਨ ਚੱਲ ਰਹੇ ਨੇ ਉਹਨੂੰ ਵੀ ਦੇਖ ਦਿੱਤਾ ਲਗਾਤਾਰ ਬੁਲਾਇਆ ਜਾ ਰਿਹਾ ਪਰ ਸਿੱਟਾ ਕੋਈ ਨਿਕਲ ਨਹੀਂ ਰਿਹਾ ਭਗਵਾਨਾਂ ਆਪਣੀ ਸ਼ਬੀ ਪਛਾਣ ਅੱਜ ਨਾ ਅੱਜ ਅੱਜ ਦੇਖੋ ਅੱਜ ਕੋਈ ਇਹ ਜੀ ਗੱਲ ਨਹੀਂ ਕਰਨ ਇਹ ਆਰਡਰ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਤੇ ਮੈਂ ਆਇਆ ਅਸੀਂ ਆਪ ਕਿਹਾ ਇਸ ਲਈ ਅੱਜ ਕੁਝ ਨਹੀਂ ਕਹਿਣਾ ਕੱਲ ਫੇਰ ਆਉਂਗੇ ਕੱਲ ਫੇਰ ਆਵਾਂਗੇ ਕੱਲ ਫੇਰ ਤੁਹਾਡੇ ਦਰਸ਼ਨ ਕਰਾਂਗੇ ਤੇ ਮੈਂ ਤਾਂ ਅੱਗੇ ਕਿਹਾ ਮੈਂ ਭਾਉ ਮੈਨੂੰ ਤਾਂ ਰਾਤ ਆਪਦੇ ਕੋਲ ਰੱਖੋ ਨਾ ਪਰ ਜਪੀਆਂ ਪਾ ਕੇ ਸੋਵਾਂਗੇ ਤੇ ਫਿਰ ਕੱਢ ਲਿਓ ਨੂੰ ਚੋੜ ਕਾ ਦੇ ਲਈ ਮਤਲਬ ਮੈਂ ਕਹਿੰਨਾ ਗੱਲ ਮੁੱਕੀ ਨਾ ਸੱਜਣ ਨਾਲ ਮੇਰੀ ਰਬਾਵੇ ਤੇਰੀ ਰਾਤ ਮੁੱਕ ਗਈ ਛੰਦ ਐਵੇਂ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਇਹ ਨਾਪ ਦੇ ਵਿੱਚ ਲਗਾਤਾਰ ਤੁਹਾਡੇ ਕਾਨੂੰਨ ਵਿਵਸਥਾ ਜੀ ਟੋਟਲ ਕੋਲਾਪਸ ਹੈ ਇਹਦਾ ਫੇਲਿਅਰ ਹੈ ਔਰ ਮੇਰੇ ਕਿਆ ਨਹੀਂ ਕੁਝ ਵੱਧ ਫੇਲੀਅਰ ਹੋ ਜਾਣਾ ਤੁਹਾਡੇ ਸਾਹਮਣੇ ਹੀ ਹੈ ਜਦੋਂ ਧਾਰਮਿਕ ਸਥਾਨਾਂ 'ਚ ਹਿੰਦੂ ਸਿੱਖ ਏਕਤਾ ਨੂੰ ਉੱਥੇ ਸ਼ਰੀਆਮ ਕਹਿ ਕੇ ਵਾਰਨਿੰਗ ਦੇ ਕੇ ਉਹ ਪੰਡਿਤ ਜੀ ਨੂੰ ਕਿਹਾ ਗਿਆ ਸੀਗਾ ਕਿ ਤੈਨੂੰ ਟਾਰਗੇਟ ਕਰਾਂਗੇ ਕਰਤਾ ਇਹ ਤੇ ਸ਼ੁਕਰ ਹੈ ਭੁੱਲਰ ਸਾਹਿਬ ਨੇ ਇੰਨੀ ਕਹਿ ਦਿੱਤਾ ਕਿ ਟਾਇਰ ਪਾਟਿਆ ਸੀ ਜਾਂ ਰੇਡੀਏਟਰ ਪਾਟਿਆ ਕਿਉਂਕਿ ਭੁੱਲਰ ਸਾਹਿਬ ਕਹਿ ਸਕਦੇ ਆ ਮਗਰ ਜਦੋਂ ਉਹ ਵੀਡੀਓ ਸਾਹਮਣੇ ਆ ਗਈ ਕਿ ਉਹਨੇ ਕਿਵੇਂ ਪਿੰਨ ਖਿੱਚਿਆ ਤੇ ਗਰਨੇਡ ਸਿੱਟਿਆ ਇਹ ਸ਼ੁਕਰਗੁਜ਼ਾਰ ਆ ਮੈਂ ਸੱਚੇ ਪਾਤਸ਼ਾਹ ਦਾ ਕਿ ਉਸ ਧਾਰਮਿਕ ਸਥਾਨ ਦਾ ਅੰਦਰ ਭਾਰਤਾਂ ਨੁਕਸਾਨ ਹੋਇਆ ਅੰਦਰ ਕੁਝ ਨਹੀਂ ਹੋਇਆ ਨੁਕਸਾਨ ਤੋਂ ਬਚਾਰ ਰਹਿ ਗਿਆ ਜਾਨੀ ਮਾਲੀ ਔਰ ਇਹ ਸੈਕਿੰਡ ਥਰਡ ਇਨਸੀਡੈਂਟ ਹੈ ਜਿੱਥੇ ਹਿੰਦੂ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ ਇਸ ਤੋਂ ਪਹਿਲਾਂ ਜੈਨਤੀਪੁਰ ਹੋਇਆ ਔਰ ਤੁਸੀਂ ਇਹ ਵੇਖ ਲਓ 15 15 ਗਰਨੇਡ ਅਟੈਕ ਹਮਲੇ ਹੋ ਗਏ ਜਿਹਨੂੰ ਪਹਿਲਾਂ ਸਰਕਾਰ ਕਹਿੰਦੀ ਰਹੀ ਹੈ ਦੈਟ ਦਿਸ ਇਸ ਟਾਇਰ ਪਟਿਆ ਹੈ ਇਹ ਸਿਲੰਡਰ ਪਟਿਆ ਮਤਲਬ ਥੋੜੀ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਹੁਣ ਤਾਂ ਜਦੋਂ ਸੀਸੀਟੀਵੀ ਫੁਟੇਜ ਹੀ ਸਾਹਮਣੇ ਆ ਗਈ ਹੈ ਤੇ ਫਿਰ ਇਹਨਾਂ ਨੂੰ ਲਾਜਵਾਬ ਨੇ ਇਸ ਲਈ ਟੋਟਲ ਕੋਲਾਪਸ ਹੈ ਜੀ ਲਾਅ ਐਂਡ ਆਰਡਰ ਦਾ ਔਰ ਜਿਹੜੇ ਪੁਲਿਸ ਦੇ ਅਧਿਕਾਰੀ ਸਹਿਬਾਨ ਨੇ ਸ੍ਰੀ ਅਮਰਸਰ ਸਾਹਿਬ ਜੀ ਕੱਲ ਤੁਸੀਂ ਉਹ ਵੀਡੀਓ ਵੇਖ ਹੀ ਲਈ ਆ ਜਿੰਨਾ ਜ਼ੋਰ ਉਹ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਮਾਰ-ਮਾਰ ਸੰਗਤਾਂ ਨੂੰ ਮੱਥਾ ਟਿਕਾਉਣ ਤੇ ਲਾ ਰਹੇ ਆ ਇੰਨਾ ਹੀ ਜ਼ੋਰ ਕਿਤੇ ਭੁੱਲਰ ਸਾਹਿਬ ਲਾਅ ਐਂਡ ਆਰਡਰ ਤੇ ਦੇ ਦਨ ਧਿਆਨ ਤੇ ਮੈਂ ਸਮਝਦਾ ਜਾਨੀ ਮਾਲੀ ਨੁਕਸਾਨ ਤਾਂ ਲੋਕਾਂ ਦਾ ਬਚਾਅ ਹੋ ਸਕਦਾ ਹੈ 4 ਦਿਨਾਂ 'ਚ 4 ਇਨਸੀਡੈਂਟ ਹੋ ਗਏ ਉੱਥੇ ਜੂਲਰ ਦੇ ਪਹਿਲਾਂ ਗੋਲੀ ਮਾਰੀ ਉਹ ਬਸਾ ਬਚਿਆ ਬੰਦੂ ਗੋਲੀ ਫਸ ਗਈ ਮੈਨੂੰ ਲੱਗਦਾ ਜਾਂ ਉਹਨੂੰ ਵੱਜੀ ਨਹੀਂ ਉਸ ਤੋਂ ਅਗਲੇ ਦਿਨ ਦਰਬਾਰ ਸਾਹਿਬ 'ਚ ਕਿਵੇਂ ਉਸਨੇ ਰਾਡ ਨਾਲ ਅਟੈਕ ਕੀਤਾ ਬੰਮ ਸਿੱਟਦਾ ਔਰ ਹਟੋ ਹਲੇ ਨਹੀਂ ਰੇ ਔਰ ਸੀਐਮ ਸਾਹਿਬ ਇਤੇਵਾਰੇ ਕੁਝ ਕਹਿ ਨਹੀਂ ਰਹੇ ਹਾਂ ਇੱਕ ਗੱਲ ਦੀ ਵਧਾਈ ਆ ਮੇਰੇ ਮਨ ਨੂੰ ਬੜੀ ਤਸੱਲੀ ਆ ਮੈਨੂੰ ਬੜਾ ਘਾਉ ਮਾਉ ਹੁੰਦਾ ਸੀ ਕਿ ਸੀਐਮ ਨਾ ਬਦਲ ਜਨ ਸਿੱਟੇ ਸਾਡਾ ਐਡਾ ਪਿਆਰਾ ਸੱਜਣ ਉਹ ਤੇ ਮੈਂ ਪੰਜ ਸਾਲ ਦੀ ਵੀ ਗਰੰਟੀ ਦੇਣੀ ਹੈ ਅਗਲੇ ਉਹ ਤਾਂ ਜਦੋਂ ਕਿਸੇ ਨੂੰ ਟਕਾ ਕੇ ਠੋਕਣਾ ਹੁੰਦਾ ਨਾ ਫਿਰ ਐਂ ਹੀ ਕਹੀਦਾ ਹੁੰਦਾ ਇਹ ਤਾਂ ਸਮਝੋ ਕਿਉਂਕਿ ਮੈਂ ਸ਼ੁਭਚਿੰਤਕ ਆ ਮਾਨ ਸਾਹਿਬ ਦਾ ਮੈਂ ਤਾਂ ਉਹਨੂੰ ਕਹੂੰਗਾ ਹੁਣ ਬਾਊ ਕੋਲੋਂ ਬਾਜੀ ਜਿਹੜਾ ਬਾਊ ਨੇ ਐਡੇ ਲਫ਼ਜ਼ ਤੇਰੇ ਲਈ ਵਰਤਤੇ ਨਾ ਕਿ ਅਗਲੇ 5 ਸਾਲ ਵੀ ਮੈਨੂੰ ਲੱਗਦਾ ਅਗਲੇ 24 ਘੰਟੇ ਵੀ ਸੌਖੇ ਕੱਢ ਲੈ ਤੇ ਚੰਗੇ ਰਹਿਗਾ ਕੋਈ ਗਾਹ ਰਿਆ ਕੀ ਦੇ ਕਰੇ ਰਿਆ ਕੀ ਦੇ ਕਰੇ ਡਾਕਟਰ ਨਿੱਜਰ ਸਾਹਿਬ ਦੇ ਘਰ ਰਿਆ ਜੀ ਨੂੰ ਭਗਵੰਤ ਮਾਨ ਨੇ ਲਾਤਾ ਸੀ ਆਪਦੀ ਵਜੀਰੀ ਤੋਂ ਡਾਇਰੈਕਟਲੀ ਨਹੀਂ ਮਗਰ ਅੰਦਰ ਖਾਤੇ মিডিਆ ਤੱਕ ਮੇਰੇ ਤੱਕ ਸੁਨੇਹ ਲਾਇਆ ਕਿ ਇਹਨਾਂ ਦੇ ਕ腐ਸ਼ਨ ਦੇ આરોਪ ਜਦ ਭਗਵੰਤ ਮਾਨ ਜੀ ਨੂੰ ਵਜੀਰੀ ਤੋਂ ਠਾ ਰਿਆ ਤੇ ਸੀ ਆਪਾ ਕੇਜਰੀਵਾਲ ਸਾਹਿਬ ਉਹਦੇ ਘਰੇ ਰਹਿ ਰਹੇ ਆ ਇਦੇ ਮਾਇਨੇ ਬਹੁਤ ਖਤਰਨਾਕ ਸਿੱਟੇ ਬਹੁਤ ਖਤਰਨਾਕ ਨਿਕਲ ਸਕਦੇ ਔਰ ਦੇਖੋ ਪਬਲਿਕ ਪਰਸਨਲੀ ਮੈਂ ਤਾਂ ਚਾਹੁੰਨਾ ਕਿ ਸੀਐਮ ਨੂੰ ਨਾ ਬਦਲੋ ਕਿਉਂਕਿ ਇਸ ਤੋਂ ਵਧੀਆ ਸੀਐਮ ਆਪੋਜੀਸ਼ਨ ਪਾਰਟੀਆਂ ਨੂੰ ਨਹੀਂ ਲੱਭ ਸਕਦਾ ਮਜੀਠੀਆ ਸਾਹਿਬ ਸੁਣ ਲਓ ਸੁਣ ਲਓ ਸੁਣ ਲਓ ਜਿਹਨੇ ਦਿਨ ਦਿਨ ਦਿਣ ਦਿਹਾੜੇ ਚੋਹਾਲ ਡੈਮ 'ਚ ਜੋ ਕੁਝ ਕਰ ਜੇ ਉਹ ਗਦੈਲੇ ਤੱਕ ਉਹਨੇ ਤਿੰਨ ਚਾਰ ਬਦਲਨੇ ਪਏਗੇ ਇਸ ਲਈ ਸਾਨੂੰ ਤਾਂ ਨਹੀਂ ਲੱਭ ਸਕਦਾ ਇਹ ਜਾ ਨਮੂਨਾ ਮਗਰ ਜੇ ਇਹ ਬਦਲ ਗਿਆ हां पंजाब ਦਾ ਜਰੂਰ ਨੁਕਸਾਨ ਹੈ ਜੇ ਪੰਜਾਬ ਦੇ ਲੋਕਾਂ ਪੱਖੋਂ ਵੇਖਾਂ ਅੱਜ ਪੰਜਾਬ 4 ਲੱਖ ਕਰੋੜ ਦਾ ਕਰਜ਼ਾਈ ਆ ਪੰਜਾਬ 'ਚ ਬੇਰੋਜ਼ਗਾਰੀ ਹੱਦ ਤੋਂ ਵੱਧ ਹੈ ਅੱਜ ਪੰਜਾਬ 'ਚ ਪੰਜਾਬ 'ਚ ਤਾਂ ਬਹੁਤ ਵੱਡਾ ਨੁਕਸਾਨ ਹੈ ਮੈਂ ਤਾਂ ਤਦੇ ਕਿਹਾ ਜੇ ਆਪੋਜੀਸ਼ਨ ਪਾਰਟੀ ਦੇ ਨਜ਼ਰੀਆ ਵੇਖੋ ਤੇ ਸਾਨੂੰ ਤਾਂ ਫਿਰ ਇਹ ਜਿਹਾ ਹੀ ਸੂਟ ਕਰੂਗਾ ਤਦੇ ਅਸੀਂ ਆਪ ਦੀ ਗੱਲ ਰੱਖ ਪਾਵਾਂਗੇ ਕੋਈ ਸਿਆਣਾ ਬੰਦਾ ਆ ਗਿਆ ਇਹ ਉਹ ਸੁਭਾਵਿਕ ਕੰਮ ਠੀਕ ਠਾਕ ਕਰਨ ਲੱਗ ਜੂ ਤੇ ਸਾਡੇ ਲਈ ਤਾਂ ਮੁਸ਼ਕਲ ਹੀ ਹੈ। ਸਾ ਇੱਕ ਅਕਾਲੀ ਦਰ ਦਾ ਜਿਹੜਾ ਬੁਵਾਦ ਬਣਿਆ ਸੀਗਾ ਜੀ ਉਹਨੂੰ ਸਾਹਿਬ ਕਹਿੰਦੇ ਜੀ ਖਵਾਰਾਂ ਦੇ ਵਿੱਚ ਅੱਜ ਵੀ ਪੂਰੇ ਨਹੀਂ ਉਹ ਕੰਮ ਬੋਲਦਾ ਕਿ ਐਦ ਕੀ ਕੰਮ ਬੋਲਦਾ ਕਿ ਕੰਮ ਬੋਲਦਾ ਹੀ ਨਹੀਂ ਪੜਿਆ ਮੈਂ ਧਿਆਨ ਨਾਲ ਉੱਤੇ ਲਿਖਿਆ ਕੀ ਸੀ। ਮਜੀਦੀਆ ਸਾਹਿਬ ਕੰਮ ਬੋਲਦਾ ਕਿ ਕੰਮ ਬੋਲਦਾ ਕੀ ਬੋਲਦਾ ਲਿਖਿਆ ਸਾਹਿਬ ਇੱਕ ਅਕਾਲੀ ਦਰ ਲੈਣ ਦੂਜੀ ਗੱਲ ਕਹਿੰਦਾ ਪਤਾ ਨਹੀਂ ਉਹ ਪੜਾਈ ਜਿਹੜਾ ਉਹ ਕੀ ਲਿਖਿਆ ਪਹਿਲੇ ਪੇਜ ਤੇ ਕੀ ਰੌਸ਼ਨੀ ਕੀ ਲਿਖਿਆ ਪਤਾ ਨਹੀਂ ਕਾਦੀ ਰੌਸ਼ਨੀ ਉਹਦੇ ਮਜੀਠੀਆ ਸਾਹਿਬ ਇੱਕ ਜਿਹੜਾ ਅਕਾਲੀ ਦਰ ਨਾਲ ਬਵਾਦ ਬਣਿਆ ਸੀਗਾ ਉਸ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਅਕਾਲੀ ਦਲ ਚ ਸਭ ਕੁਝ ਠੀਕ ਹੈ ਕਿਉਂਕਿ ਭੁੰਦਰ ਸਾਹਿਬ ਨੇ ਇੱਥੋਂ ਤੱਕ ਕਹਿਤਾ ਸੀਗਾ ਕਿ ਤੁਹਾਡਾ ਚੈਨਲ ਕਿਹੜਾ ਐਨ ਆਰ ਆਈ ਟੀਵੀ ਚੈਨਲ ਆ ਸਾਹ ਆ ਐਨ ਆਰ ਆਈ ਚ ਸਭ ਠੀਕ ਹੈ ਤੁਹਾਡੇ ਸਭ ਠੀਕ ਹੈ ਜੀ ਬਸ ਫਿਰ ਡੋਨਟ ਵਰੀ ਤੁਸੀਂ ਆਪ ਦਾ ਫਿਕਰ ਕਰਨਾ ਅਸੀਂ ਆਪ ਦਾ ਫਿਕਰ ਕਰਨਾ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ ਡੋਨਟ ਵਰੀ ਸਟੇ ਹੈਪੀ ਪਟੇਦਾਰੂ ਹਟਾਉਣਾ ਕੀ ਸਮਝਦੇ ਇੱਕ ਤਾਂ ਤੁਸੀਂ ਨਾ ਜੀ ਅੱਜ ਦੀ ਡੇਟ ਹੈ ਅੱਜ ਇਹ ਕਿੱਥੇ ਖੜੇ ਹੋ ਤੁਸੀਂ ਪੜੋ ਫਟਿਆ ਜੀ ਪੜੋ ਪੜ ਕੇ ਸੁਣਾਓ ਚਲੋ ਸਰ ਲੈਣ ਪੱਟੀ ਆਲਾ ਚਲੋ ਸਰ ਦੱਸ ਦੋ ਸਾਡਾ ਅੱਜ ਸੁਪਰੀਮ ਕੋਰਟ ਦੇ ਆਰਡਰਾਂ ਤਹਿਤ ਇੱਥੇ ਆਈ ਆ ਤੁਸੀਂ ਗੱਲ ਨੂੰ ਸਮਝੋ ਨਾ ਦਾਸ ਭਾਜ ਚੱਲਿਆ ਨਾ ਤੁਹਾਨੂੰ ਕੁਝ ਹੋਰ ਚੱਲਿਆ ਹਾਂ ਇਹ ਤੁਸੀਂ ਥੋੜਾ ਬਚਪੁੱਚ ਕੇ ਪਬਲਿਕ 'ਚ ਫਿਰਿਆ ਕਰੋ ਇਹ ਬੰਮ ਕੋਈ ਪਤਾ ਨਹੀਂ ਕੌਣ ਕਿੱਧਰੋਂ ਚਰਾ ਦੇ ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ ਤੰਦਰੁਸਤੀ ਬਖਸ਼ਿਸ਼ ਕਰੇ ਮਗਰ ਜੀ ਦਾ ਰਾਜ ਹੈ ਨਾ ਉਹ ਬੰਦਾ ਬਹੁਤ ਨਲਾਇਕ ਜਿਆ ਰਾਜਾ ਬੜੀ ਕਿੱਲੇ ਪ੍ਰਤਾਪ ਬਾਜਵਾ ਕਿਹਾ ਅਜ ਐਨਕਾ ਲਾਈਆਂ ਸੀ ਤੁਹਾਨੂੰ ਵਿਖਾਉਣ ਵਾਸਤੇ ਕਿ ਕਾਲਾ ਚਸ਼ਮਾ ਚਾਚਦਾ ਕਿ ਨਹੀਂ ਚਾਚਦਾ ਔਰ ਤੁਹਾਨੂੰ ਤਾਂ ਪਾ ਕੇ ਵਿਖਾਈਆਂ ਸੀ ਜੇ ਪੌਣੀਆਂ ਇਸਤੀ ਬਤੰਦਰਾ ਤੇ ਚਿੰਗੀਆਂ ਪਾ ਲੈਂਦਾ ਮੈਂ ਆਪਦੀਆਂ ਲੈ ਕੇ ਆਈ ਜੇ ਤੁਹਾਡੇ ਚੋਂ ਕਿਸੇ ਦਾ ਉਹਦੇ ਨਾਲ ਪਿਆਰ ਹੈ ਤੇ ਮੇਰੀਆਂ ਦੇ ਦਿਓ ਅਗਲੀ ਯਾਰੀ ਕੁਸੁੰਨ ਲੱਗੇ ਤੇ ਦਾਸ ਦੀਆਂ ਐਨਕਾਂ ਪਾਵੇ ਵੇਖੇ ਫਿਰ ਦੁਨੀਆ ਕਿੰਡੀ ਸੋਣੀ ਦੇ